ਨਾਮ ਦੱਸ ਕੇ ਅੱਜ ਪ੍ਰਕਾਸ਼ ਪੁਰਬ ਦਿਹਾੜੇ ਪਹੁੰਚੇ।
ਜਸਵੰਤ ਸਿੰਘ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਅੱਜ ਦੇ ਦਿਨ 1534 ਈਸਵੀ ਵਿੱਚ ਪਿਤਾ ਹਰਦਾਸ ਜੀ, ਮਾਤਾ ਦਇਆ ਕੌਰ ਜੀ ਦੇ ਕੁੱਖੋਂ ਚੂਨਾ ਮੰਡੀ ਲਾਹੌਰ ਵਿਖੇ ਅੱਜ ਦੇ ਦਿਨ ਅਵਤਾਰ ਧਾਰਿਆ ਹੈ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ।
ਅੰਦਰ ਫੁੱਲਾਂ ਦੀ ਸਜਾਵਟ ਵੀ ਕੀਤੀ ਗਈ ਹੈ, ਕਿਵੇਂ ਦੇਖੀ?
ਬਹੁਤ ਵਧੀਆ, ਹਰ ਸਾਲ ਫੁੱਲਾਂ ਦੀ ਸਜਾਵਟ ਹੁੰਦੀ ਹੈ। 30 ਟਨ ਫੁੱਲ ਜਿਹੜੇ ਹੈਗੇ ਬਾਹਰੋਂ ਵਿਦੇਸ਼ਾਂ ਤੋਂ ਵੀ ਆਏ ਹੈ, ਬੰਬੇ ਤੋਂ ਵੀ ਸੰਗਤ ਆਈ ਹੋਈ ਹੈ, ਬੰਗਲੌਰ ਤੋਂ ਵੀ ਆਈ ਹੈ। ਬੜੀ 2-3 ਦਿਨ ਤੋਂ ਸੇਵਾ ਕਰ ਰਹੀ ਹੈ ਜਿਹੜੀ ਹੈਗੀ ਬੜੀ, ਜਿਵੇਂ ਇਹ ਸਵਰਗ ਦੇਖਣਾ ਹੋਵੇ ਨਾ, ਲੋਕੀ ਕਹਿੰਦੇ ਮਰ ਮਰ ਕੇ ਸਵਰਗਾਂ 'ਚ ਗਏ, ਸਾਕਸ਼ਾਤ ਸਵਰਗ ਇੱਥੇ ਹੈ। ਇੱਥੇ ਆ ਜਾਓ guru ramdas ਦੇ ਦਰ ਤੇ, ਤੁਹਾਨੂੰ ਸਵਰਗ ਦੇ ਦਰਸ਼ਨ ਹੋ ਜਾਣਗੇ। ਦੀਨ ਦੁਨੀ ਦੇ ਮਾਲਕਾ ਕੀ ਆਖਾਂ, ਕਿਸ ਦੇ ਨਾਲ ਦਾ ਹੈ ਚਮਤਕਾਰ ਤੇਰਾ। ਚੰਨ ਵੇਖ ਚਿਹਰਾ ਹੋ ਜੇ ਫੜਕ ਚਿੱਟਾ, ਸੂਰਜ ਝੱਲ ਨਾ ਸਕੇ ਝਲਕਾਰ ਤੇਰਾ। ਬਿਜਲੀ ਵਿੱਚ ਅਸਮਾਨ ਦੇ ਪਈ ਤੜਪੇ, ਤੇਜ ਵੇਖ ਕੇ ਐ ਦਾਤਾਰ ਤੇਰਾ। ਆ ਕੇ ਦੇਵਤੇ ਸਵਰਗਾਂ ਤੋਂ ਕਦਮ ਚੁੰਮਣ, ਨਾਲੇ ਦੇਵੀਆਂ ਕਰਨ ਸਤਿਕਾਰ ਤੇਰਾ। ਧੰਨ ਧੰਨ ਸ੍ਰੀ guru ramdas ਜੀ ਕਰਾਂ ਕੀ ਸਿਫਤ ਤੇਰੀ, ਉੱਚਾ ਤੂੰ ਤੇ ਉੱਚਾ ਦਰਬਾਰ ਤੇਰਾ। ਡਿੱਠੇ ਸਭੇ ਥਾਵ ਨਹੀਂ ਤੁਝਿਆ, ਇਹੋ ਜਿਹਾ ਸਥਾਨ ਦੁਨੀਆ ਤੇ ਕਿਤੇ ਨਹੀਂ। ਇੱਥੇ ਰੋਗੀਆਂ ਦੇ ਰੋਗ ਦੂਰ ਹੋ ਗਏ, ਕੋੜੀਆਂ ਦੇ ਕੋਹੜ ਦੂਰ ਹੋ ਗਏ। 24 ਘੰਟੇ ਲੰਗਰ ਛਕਦਾ, ਲੰਗਰ ਚੱਲਦਾ ਹੈ, ਅੱਜ ਤੱਕ ਕਦੇ ਤੋੜ ਨਹੀਂ ਆਈ। ਸਮੂਹ ਪ੍ਰਾਣੀ ਜਿਹੜਾ ਹੈਗਾ ਅੱਜ ਦੇ ਦਿਨ ਆ ਕੇ guru ramdas ਦੇ ਦਰ ਤੇ ਆ ਕੇ ਨਤਮਸਤਕ ਹੋ ਕੇ ਉਹਨਾਂ ਦੇ ਅਵਤਾਰ ਪੁਰਬ ਤੇ ਝੋਲੀਆਂ ਭਰ ਰਿਹਾ ਹੈ। ਤੇ ਅੱਜ ਦਾ ਦਿਨ ਹੈਗਾ, ਹਰ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਜੀ ਵਾਹਿਗੁਰੂ ਜੀ, ਆਪਣਾ ਨਾਮ ਦੱਸ ਕੇ ਅੱਜ ਪ੍ਰਕਾਸ਼ ਦਿਹਾੜੇ ਤੇ ਨਤਮਸਤਕ ਹੋਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਸੁਲਤਾਨਪੁਰ ਲੋਧੀ ਤੋਂ। ਅਸੀਂ ਗੁਰੂ ਪੁੰਨਿਆ ਤੇ ਮਹਾਰਾਜ ਜੀ ਦੇ ਦਰਸ਼ਨ ਕਰਨ ਆਏ ਹਾਂ। ਸਭ ਸੰਗਤਾਂ ਨੂੰ ਗੁਰੂ ਪੁੰਨਿਆ ਦੀਆਂ ਵਧਾਈਆਂ ਹੋਣ। ਸਤਿਗੁਰੂ ਚੜ੍ਹਦੀ ਕਲਾ 'ਚ ਰੱਖਣ ਸਭ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਦਰ ਫੁੱਲਾਂ ਦੀ ਸਜਾਵਟ ਵੀ ਕੀਤੀ ਗਈ, ਕਿੱਦਾਂ ਦਾ ਲੱਗਿਆ ਜੀ?
ਬਹੁਤ ਵਧੀਆ ਸਜਾਵਟ ਕੀਤੀ, ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ ਜੀ।
ਤੇ ਜੇ ਗੱਲ ਕਰੀਏ ਅੰਦਰ ਲਾਈਟਿੰਗ ਦੀ, ਉਹਨਾਂ ਦੇ ਉਹ ਉਹਨਾਂ ਦੇ
ਬਹੁਤ ਬਹੁਤ ਹੀ ਵਧੀਆ ਜੀ।
ਬਹੁਤ ਵਧੀਆ ਪ੍ਰਬੰਧ ਹੈ ਜੀ।
ਹਾਂਜੀ, ਠੀਕ ਹੈ। ਸੇਵਾਦਾਰਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਜੀ।
ਵਾਹਿਗੁਰੂ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਪੁਰਸ਼ੋਤਮ ਲਾਲ ਜੀ।
ਅੰਮ੍ਰਿਤਸਰ ਤੋਂ?
ਆਪਾਂ ਹੁਸ਼ਿਆਰਪੁਰ ਤੋਂ ਜੀ।
ਅੱਜ ਗੁਰਪੁਰਬ, ਕਿਸ ਤਰ੍ਹਾਂ ਦੀਆਂ ਤਿਆਰੀਆਂ, ਕੀ ਕਹਿਣਾ?
ਮਹਾਰਾਜ ਦੇ ਬਹੁਤ ਰੰਗ ਭਾਗ ਲੱਗੇ ਨੇ ਮਹਾਰਾਜ ਜੀ, ਵਾਹਿਗੁਰੂ ਜੀ। ਅਸੀਂ ਹਰੇਕ ਸਾਲ ਇੱਥੇ ਆਈਦਾ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਤਿਆਰੀਆਂ ਵਾਹਿਗੁਰੂ ਨੇ ਬਹੁਤ ਜ਼ਿਆਦਾ ਕੀਤੀਆਂ ਵਾਹਿਗੁਰੂ ਜੀ, ਕੋਈ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ ਵਾਹਿਗੁਰੂ ਜੀ। ਹਾਂਜੀ।
ਅੰਦਰ ਜਿਹੜਾ ਫਲਾਵਰ ਲੱਗੇ ਹੋਏ ਬਸ।
ਵਾਹਿਗੁਰੂ ਜੀ, ਅੰਦਰ ਫਲਾਵਰ ਤਰ੍ਹਾਂ ਤਰ੍ਹਾਂ ਦੇ ਲੱਗੇ ਨੇ, ਵੱਖ-ਵੱਖ ਦੇਸ਼ਾਂ ਤੋਂ, ਵੱਖ-ਵੱਖ ਜਗ੍ਹਾ ਤੋਂ, ਜਿਵੇਂ ਗੁਰੂ ਦੀ ਕਿਰਪਾ ਜਿਸ ਜਿਸ ਤੇ ਹੋਈ, ਉਹ ਸਾਰਾ ਕੁਝ ਲੈ ਕੇ ਆਏ ਨੇ ਉਹ ਵਾਲੇ। ਹਾਂਜੀ।
ਕਿਸ ਤਰ੍ਹਾਂ ਦੇ ਬੰਦੋਬਸਤ ਨੇ ਅੰਦਰ ਸਾਰੇ?
ਵਾਹਿਗੁਰੂ ਜੀ, ਬੰਦੋਬਸਤ ਇਵੇਂ ਦੇ ਨੇ ਬੰਦੋਬਸਤ ਜਿਵੇਂ ਕਿ ਆਪਾਂ ਕੋਈ ਵੀ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ ਵਾਹਿਗੁਰੂ ਜੀ। ਗੁਰੂ ਘਰ ਦੇ ਵਿੱਚ ਕੋਈ ਵੀ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਬਾਥਰੂਮ ਤੱਕ ਵੀ ਕਲੀਨ ਨੇ ਵਾਹਿਗੁਰੂ ਜੀ।
ਹਿੰਦੀ ਬੋਲੋਗੇ?
ਫਤਿਹ। ਅੱਜ ਚੌਥੇ ਗੁਰੂ ਨਾਨਕ ਸ੍ਰੀ guru ramdas ਜੀ ਦਾ ਪ੍ਰਕਾਸ਼ ਦਿਹਾੜਾ ਹੈ। ਲੱਖ ਲੱਖ ਸਾਰੀ ਸੰਗਤ ਨੂੰ ਵਧਾਈ ਹੋਵੇ। Guru ramdas ਇੰਨੀ ਕਿਰਪਾ ਕੀਤੀ ਹੈ, ਮੈਂ ਨਾ ਲੱਤਾਂ ਵਾਲੇ ਤੇ ਕਹਿੰਦੇ ਕਿ ਮੇਰੀਆਂ ਦੋਵੇਂ ਲੱਤਾਂ ਹੀ ਨਹੀਂ। ਗੁਰੂ ਰਾਮ ਇੰਨੀ ਕਿਰਪਾ ਕੀਤੀ ਹੈ, ਜਿਹੜੇ ਸੱਜਣ ਨੇ ਰੇਹੜੀ ਤੇ ਬਹਾਇਆ ਆ ਜੀ ਆਏ ਨੇ ਨਾਲ ਸਰ ਮਹਾਰਾਜ ਇੰਨਾ ਸੋਹਣਾ ਦਰਸ਼ਨਦਾਰੇ ਬਖਸ਼ਣ ਨੇ। ਲੱਖ ਲੱਖ ਸ਼ੁਕਰ ਦਾਤਾ। ਹਰ ਇੱਕ ਸੰਗਤ ਦਾ ਇਸ ਤਰ੍ਹਾਂ ਭਲਾ ਕਰਿਓ, ਨਾਮਦਾਨ ਚੜ੍ਹਦੀ ਕਲਾ, ਸਰਬੱਤ ਦਾ ਭਲਾ ਕਰੋ। ਆ ਮੇਰਾ ਬੱਚਾ 5 ਸਾਲ ਦਾ ਨਿੱਕਾ ਜਿਹਾ ਆ ਕਰਦੇ ਨੇ। ਐਸੀ ਕਿਰਪਾ ਹੀ ਗੱਗੋਮਾਹਲ ਤੋਂ ਆਏ ਮਹਾਰਾਜ, 50 ਕਿਲੋਮੀਟਰ ਤੋਂ ਆਏ ਆ। ਸੱਚੇ ਭਾਈ ਦੀ ਕਿਰਪਾ ਹੀ। ਤੁਹਾਡੇ ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਟਰਵਿਊ ਲਿਆ।
ਕੀ ਬੰਦੋਬਸਤ ਕਿਸ ਤਰ੍ਹਾਂ ਦੇ ਨੇ ਅੰਦਰ?
ਬੰਦੋਬਸਤ ਬਹੁਤ ਵਧੀਆ ਭਾਜੀ, ਕੁਛ ਤੇ guru ramdas ਦੇਣ ਨਹੀਂ ਦੇ ਸਕਦੇ। ਇੰਨੀ ਕਿਰਪਾ ਸੱਚੇ ਪਾਤਸ਼ਾਹ, ਮੇਰੇ ਵਰਗੇ ਭਾਜੀ ਨੂੰ ਦਰਸ਼ਨ ਦੇਣ ਦੇ ਨੇ। ਲੋਕ ਤੁਰ ਕੇ ਲੱਤਾਂ ਵਾਲੇ ਨਹੀਂ ਆਉਂਦੇ, ਮੈਂ ਬਿਨਾਂ ਲੱਤਾਂ ਦੇ ਦਰਸ਼ਨ ਮਹਾਰਾਜ ਦੇਣ ਦੇ। ਸਿਰਫ ਰੇਹੜੀ ਆ, ਬਹੁਤ ਸਹੂਲਤ ਹੈ ਜੀ ਇੱਥੇ, ਕਿਸੇ ਗੱਲ ਦੀ ਕਮੀ ਨਹੀਂ ਹੈਗੀ। ਇੰਨੀ ਕਿਰਪਾ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।